ਫਿਰ ਬਣਾ ਲਈਆਂ ਟਿੱਕੀਆਂ ਟਿੱਕੀਆਂ ਟਿੱਕੀਆਂ, ਬਰਗਰ ਬਰਗਰ ਬਰਗਰ। ਐਰਕਾ ਬਰਗਰ ਲਿਆਂਦੇ ਇਹ ਵਾਲੇ, ਇਹ ਬਣਾਉਂਦੇ ਆਪਾਂ। ਇਹ ਲਿਆਂਦੀ ਮਿਓਨੀਜ਼, then sauce ਤੰਦੂਰੀ, ਬਣਾਈਏ ਬਰਗਰ ਇਹ ਪਨੀਰ। ਅਨੰਤ, ਕੀ ਕੀ ਪਾਉਣਾ ਬਰਗਰ 'ਚ?
ਬਰਗਰ।
ਬਰਗਰ 'ਚ ਬਰਗਰ ਨਹੀਂ ਪਾਉਣਾ ਬੁੱਧੂ। ਮੈਂ ਪੁੱਛਣ ਡਈ ਵੀ ਕੀ ਕੀ ਪਾਉਣਾ ਹੈ। ਸਵੀਟ ਕੋਰਨ, ਪਿਆਜ਼, ਮਿਓਨੀਜ਼, ਪਨੀਰ
ਮਿਓਨੀਜ਼, ਤੰਦੂਰੀ ਸੌਸ ਮਾੜੀ ਜੀ। ਆ ਆ ਆ ਨੋ।
ਫਰਾਈ ਮਗਰ ਗਿਆ। ਬਿਨਾਂ ਪਿਆਜ਼ ਤੋਂ ਮਤਲਬ ਸਾਰਾ ਕੁਝ ਪਾਉਣਾ, ਓਨਲੀ ਪਿਆਜ਼ ਛੱਡ ਕੇ।
ਹਾਂ।
ਅਨੰਤ ਨੇ ਲਈ ਚੈਨੀ। ਦਸ਼ਰਾ ਦੰਦ ਵੇਖਿਆ ਜਿਹੜਾ ਗਲੇ 'ਚ ਪਾਇਆ? ਬਹੁਤ ਸੋਹਣਾ ਸੋਹਣਾ ਬੜਾ ਲੱਗਣਾ ਕੱਦੂ ਜੇ ਨੂੰ। ਨਾ ਕਰ ਪੁੱਤਰ। ਮੈਂ ਅਨੰਤ ਤਾਂ ਚੀਟਿੰਗ ਕਰਦਾ ਪਿਆ ਹਨ। ਇਹਨੂੰ burger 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 burger, ਨਸ਼ਾ ਹੀ ਰਹਿੰਦਾ ਬਰਗਰਾਂ ਦਾ ਇਹਨੂੰ। ਉਹਨੂੰ ਉਹਨੂੰ ਸ਼ਬਦਾਂ ਦਾ ਤੇ ਇਹਨੂੰ ਬਰਗਰਾਂ ਦਾ ਨਸ਼ਾ।
ਬਰਗਰ।
ਮੁੰਡੇ ਸਾਡੇ ਨਸ਼ਈ ਹੋ ਗਏ ਬਰਗਰਾਂ ਪਿੱਛੇ।
ਉਹ ਮੁੰਡੇ ਸਾਡੀ ਸ਼ਾਹੀ ਹੋ।
Burger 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 burger.
ਅੱਗ ਲੱਗੀ ਹੈ ਟਾਈਮ।
ਮੰਮਾ ਟਿੱਕੀਆਂ ਬੜੀਆਂ ਬਣਾ ਛੱਡੀਆਂ,
ਮੰਮਾ ਚੁੱਕਿਆ ਮਾਂ।
ਕਿੰਨਾ ਖਲਾਰਾ ਪਾ ਦਿੰਦੇ, ਸਾਂਭਣਾ ਮੈਨੂੰ ਪੈਣਾ।
ਫੜੀ ਨਾ ਤਾਂ ਆ ਕਿੱਥੋਂ।
ਡਬਲ ਬਰਗਰ ਬਰਗਰ
ਡਬਲ ਨਹੀਂ, ਡਬਲ ਡਬਲ।
ਕਿੰਨਾ ਵਧੀਆ ਲੱਗਦਾ ਪਿਆ ਨਾ, ਲੱਗਦਾ ਜਿਵੇਂ ਉਹ ਖਾਣ ਜਿਹੜੇ ਬਰਗਰ ਕਿੰਗ। ਘਰੇ ਬਣਾਇਆ ਬਰਗਰ ਕਿੰਗ ਆਪਾਂ। ਪਾ ਦੋ ਪਿਆਜ਼, ਨਾ ਪਾਇਓ ਇਹਨੂੰ। ਪਨੀਰ ਖਾਣੀਆਂ ਟਿੱਕੀਆਂ, ਹਰਮੀਨ ਨੇ ਬਣਾ ਦੇ ਬਰਗਰ। ਮੈਂ ਹੁਣ ਸਾਂਭਦਾ ਖਲਾਰਾ। ਇੱਦਾਂ ਰਲ ਮਿਲ ਕੇ ਆਪਾਂ ਕਰ ਲਿਆ ਕੰਮ ਸਾਰਾ ਤੇ ਹੁਣ ਰਹਿ ਗਈ ਸਾਡੀ ਆਈਸਕ੍ਰੀਮ। ਆਈਸਕ੍ਰੀਮ ਖਾਵਾਂਗੇ ਤੇ ਆ ਕੇ। ਆ ਮੈਂ ਖਾ ਲਈ, ਮੈਨੂੰ ਬਹੁਤ ਸਵਾਦ ਲੱਗਦਾ। ਖਲਾਰਾ ਖਲਾਰਾ ਖਲਾਰਾ, ਮੇਰੇ ਜੋਗਾ ਖਲਾਰਾ। ਮੈਂ ਖਲਾਰਾ ਸਾਂਭਾਂ। ਇਹਨੇ ਤੇ ਲਿਖਿਆ ਖਾਣੇ ਵਾਲੇ ਦਾ ਨਾਮ। ਸਾਰਾ ਸਮਾਨ ਸਾਂਭਤਾ ਪਹਿਲਾਂ, ਦਸ ਮਿੰਟ ਪਹਿਲਾਂ ਫੋਨ ਕਰ ਦਿੰਦੇ, ਬਣਾ ਦਿੰਦੇ। ਚੱਲ ਬਣ ਜਾਣੇ, ਪੰਜ ਮਿੰਟ ਲੱਗਣੇ ਆ, ਝੱਟ ਬਣ ਜਾਣਾ। ਹੈਗੇ ਸੀ, ਮੈਂ ਖਾ ਲਏ, ਫਿਰ ਦੁਬਾਰੇ ਪਾ ਲੈਣੇ। ਮੈਨੂੰ ਦੱਸ ਦਿੰਦੇ ਨਾ ਮੈਂ ਖਾਂਦੀ। ਮੈਨੂੰ ਬਣਾਉਣੇ ਪੈ ਗਿਆ ਬਰਗਰ ਇੱਕ ਹੋਰ। ਖਲਾਰਾ ਸਾਂਭਤਾ ਸੀ ਪਹਿਲਾਂ। ਹਰਮੀਤ ਦੇ ਫਰੈਂਡ ਦਾ ਫੋਨ ਆ ਗਿਆ ਕਿ ਕੀ ਕਰਦੇ ਭਾਜੀ? ਕਹਿੰਦੇ ਬਰਗਰ ਖਾਣ ਨੇ, ਕਹਿੰਦੇ ਮੇਰੇ ਲਈ ਬਣਾ ਕੇ ਭੇਜੋ। ਹੁਣ ਉੱਧਰ ਬਣਾਉਣਾ ਪੈਣਾ ਬਰਗਰ ਕਰਕੇ। ਦੂਰ ਦੂਰ ਤੱਕ ਧੁੰਮਾਂ ਸਾਡੇ ਬਰਗਰ ਦੀਆਂ।
ਮੈਨੂੰ ਉਹਦੇ ਕਰਮਾਂ 'ਚ ਸੀ ਖਾਣਾ। ਪਨੀਰ ਪਾ ਲਓ ਨਾ, ਤੁਹਾਨੂੰ ਦਿੱਤਾ ਤਾਂ ਮੈਂ ਲਾ ਕੇ ਕੱਟ ਕੇ। ਮੈਂ ਬਸ ਹੁਣ ਸਫਾਈ ਕਰ ਲਾਂ, ਮੈਂ ਲੱਗੀ ਲੰਮੇ ਪੈਣ ਬਾਅਦ 'ਚ। ਉਹ ਕਹਿੰਦਾ ਮੈਂ ਆਈਸਕ੍ਰੀਮ ਖਾਣੀ ਤੁਹਾਨੂੰ।
ਤੂੰ ਕਿਹੜੀ ਖਾਣੀ ਹੈ?
ਕਿਹੜੀ ਆ?
ਉਹ ਵੀ ਖਾਣੀ ਤੂੰ ਕੈਡਬਰੀ ਵਾਲੀ?
ਆਪ ਤੁਸੀਂ ਜਿਹੜੀ ਮਰਜ਼ੀ, ਕੌਣ ਨਹੀਂ ਵਧੀਆ ਹੁੰਦੇ।
ਤੂੰ ਕਿਹੜੀ ਖਾਣੀ ਹੈ?
ਹਾਂਜੀ, ਕਰੀਮ। ਇਹ ਆਪਾਂ ਲੈਣਾ ਆਇਲ, ਦੋ ਸਪੂਨ ਦੇ ਕਰੀਬ ਲੈ ਲੈਣਾ ਅੰਦਾਜ਼ੇ ਨਾਲ। ਇਹ 'ਚ ਆਪਾਂ ਪਾਵਾਂਗੇ ਆਇਲ ਸਭ ਤੋਂ ਪਹਿਲਾਂ। ਇਹਨੂੰ ਆਪਾਂ ਰੱਖਾਂਗੇ ਫਰਿੱਜ 'ਚ, ਇਹ ਜੰਮ ਜਾਏਗਾ। ਜਿੰਨਾ ਤੁਸੀਂ ਪਾਉਣਾ ਆਪਣੇ ਕੁਆਂਟੀਟੀ ਹਿਸਾਬ ਨਾਲ ਪਾ ਸਕਦੇ ਹੋ। ਆਪਾਂ ਪਾ ਲਿਆ ਆਇਲ, ਰੱਖ ਦਿੰਦੇ ਹਾਂ ਫਰਿੱਜ 'ਚ। ਇਹਨੂੰ ਆਪਾਂ ਰੱਖ ਦਿੱਤਾ ਫਰਿੱਜ 'ਚ ਜੰਮਣ ਵਾਸਤੇ। ਫਿਰ ਆਪਾਂ ਅਗਲਾ ਪ੍ਰੋਸੈਸ ਕਰਨੇ, ਵੀਡੀਓ ਨਾਲ ਬਣੇ ਰਹੋ ਤੁਸੀਂ। ਉਹਨਾਂ ਟਾਈਮ ਅਸੀਂ ਕੱਚ ਦੀ ਡੱਬੀ ਵਗੈਰਾ ਧੋ ਕੇ ਰੱਖ ਲਈਏ। ਵਿੱਚ ਕਿਹੜੇ ਕਿਹੜੇ ਇੰਗਰੀਡੀਅੰਟਸ ਪੈਣੇ ਨੇ। ਇੱਕ ਆਪਾਂ ਪਾਵਾਂਗੇ ਖੀਰਾ, ਹਾਫ ਪਾ ਲਾਂਗੇ, ਬਹੁਤ ਹੈ। ਖੀਰਾ ਪਾਵਾਂਗੇ, ਇਹ ਪੈ ਜਣੀ। ਇਹ 'ਚ ਪਾਵਾਂਗੇ ਕੱਚ ਦੀ ਡੱਬੀ, ਜਿਹੜੇ ਆਮ ਮਿਲ ਜਾਂਦੇ ਕੈਪਸੂਲ ਸਾਨੂੰ ਵਿਟਾਮਿਨ ਈ ਦੇ। ਪੰਜਾਹ ਸੱਠ ਰੁਪਏ ਦਾ ਪੱਤਾ ਹੁੰਦਾ ਮੇਰੇ ਖਿਆਲ, ਤੀਹ ਚਾਲੀ ਦਾ, ਮੈਨੂੰ ਨਹੀਂ ਪਤਾ। ਇਹ 'ਚ ਆਪਾਂ ਸਾਰੇ ਮਤਲਬ ਦਸ ਪੰਦਰਾਂ ਦਿਨਾਂ ਲਈ ਬਣਾਵਾਂਗੇ, ਚਾਰ ਕੁ ਕੈਪਸੂਲ ਪਾਵਾਂਗੇ। ਖੀਰਾ ਹਾਫ ਇਹ ਚੀਜ਼ ਪਾਵਾਂਗੇ। ਤੇਲ ਆਪਾਂ ਫਰਿੱਜ 'ਚ ਰੱਖਤਾ। ਅਸੀਂ ਪਾਵਾਂਗੇ ਐਲੋਵੇਰਾ ਜੈਲ ਪਤੰਜਲੀ ਦੀ, ਜਿਹੜੀ ਤੁਸੀਂ ਲੈ ਸਕਦੇ ਲੈ ਲਓ। ਇਹ ਪਾਵਾਂਗੇ ਤਿੰਨੇ ਚਾਰ ਚੀਜ਼ਾਂ ਬਸ। ਇਹ ਬਣਾਵਾਂਗੇ ਆਪਾਂ ਨਾਈਟ ਕਰੀਮ। ਤੁਸੀਂ ਇੱਦਾਂ ਵੀਡੀਓ ਨਾਲ ਬਣੇ ਰਹੋ, ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਵੀ ਕਰਿਓ। ਤਾਂ ਆਪਾਂ ਬਾਕੀ ਪ੍ਰੋਸੈਸ ਫਿਰ ਕਰਦੇ ਕਿ ਪਹਿਲਾਂ ਉਹ ਜੰਮ ਜਾਵੇ ਕੋਕੋਨਟ ਆਇਲ, ਓਨਾ ਟਾਈਮ ਆਪਾਂ ਇਹ ਵਾਲਾ ਰੈਡੀ ਕਰ ਲਈਏ ਸਮਾਨ ਮਿਕਸ ਕਰਕੇ। ਕੱਚ ਦੀ ਬਾਉਲ 'ਚ ਹੀ ਕਰਨਾ, ਉੱਦਾਂ ਨਹੀਂ ਕਰਨਾ। ਹੇਅਰ ਮਾਸਕ ਇਹ ਮੇਰਾ ਹੋ ਗਿਆ ਖਤਮ। ਮੈਂ ਘਰੇ ਮਾਸਕ ਬਣਾ ਕੇ ਲਾਉਂਦੀ ਹਾਂ, ਉਹ ਵੀ ਤੁਹਾਨੂੰ ਦਿਖਾਵਾਂਗੀ ਵੀਡੀਓ ਵੀਡੀਓ ਅਗਲੀ 'ਚ ਕਿ ਕਿਹੜਾ ਮੈਂ ਹੇਅਰ ਮਾਸਕ ਲਾਉਂਦੀ ਹਾਂ ਸਿਰ 'ਤੇ। ਫਰੀ ਜਿਹੜਾ ਆਪਣੇ ਘਰੇ ਆਮ ਚੀਜ਼ਾਂ ਹੁੰਦੀਆਂ ਉਹ ਲਗਾਉਂਦੇ ਹਾਂ ਆਪਾਂ। ਚਲੋ ਜੀ, ਬਣੇ ਰਹੋ ਵੀਡੀਓ ਨਾਲ। ਨਹੀਂ ਬਣਾਉਣ ਲੱਗੀ ਪਈ ਪਈ ਨਹੀਂ ਬਣਨੀ ਬਣਾਉਣ ਲੱਗੀ। ਹਾਏ ਹਾਏ, ਆਹ ਤੇਲ ਜੰਮ ਗਿਆ ਹੁਣ। ਹੁਣ ਆਪਾਂ ਇਹਨੂੰ ਕਰੀਏ ਕੱਦੂਕਸ਼। ਖੀਰੇ ਨੂੰ ਛਿੱਲਣਾ ਨਹੀਂ, ਧੋ ਕੇ ਕਰ ਲੈਣਾ ਇੱਦਾਂ ਹੀ, ਚੰਗੀ ਤਰ੍ਹਾਂ ਧੋ ਲੈਣਾ। ਖੀਰਾ ਕਰਦੇ ਆਪਾਂ ਇਹਦੇ ਨਾਲ ਕੱਦੂਕਸ਼, ਇਹਦਾ ਬਰੀਕ ਕਰਨਾ ਇੱਦਾਂ। ਖੀਰਾ ਜਿਹੜਾ ਆਪਾਂ ਲਿਆ ਸੀ ਸਾਰਾ ਕਰ ਲਿਆ। ਆਪਾਂ ਅੱਧਾ ਖੀਰਾ ਲੈਣਾ ਬਸ, ਬਹੁਤ ਹੈ। ਤਿੰਨ ਚਾਰ ਗਰੀ ਦੇ ਤੇਲ ਦੇ ਪਾਏ ਨਾ ਆਪਾਂ ਸਪੂਨ। ਇਹਨੂੰ ਆਪਾਂ ਖੀਰੇ ਨੂੰ ਕਰ ਲਿਆ।
ਲਿਆਈ ਜੀ। ਇੱਦਾਂ ਆਪਾਂ ਲੈ ਲੈਣਾ ਕੋਟਨ ਦਾ ਕੱਪੜਾ, ਮਲਮਲ ਦਾ ਜਿਹੜਾ ਹੁੰਦਾ ਉਹ ਲੈ ਲੈਣਾ। ਇਹ 'ਚ ਆਪਾਂ ਜਿਹੜਾ ਰਸ ਕੱਢਿਆ ਖੀਰੇ ਦਾ, ਉਹ ਪਾ ਦੇਣਾ ਹੁੰਦਾ, ਸਾਰਾ ਪਾ ਦੇਣਾ। ਇਹ 'ਚ ਪਾ ਕੇ ਤੇ ਫਿਰ ਆਪਾਂ ਇਹਦਾ ਰਸ ਪਾਣੀ ਨਿਚੋੜ ਲੈਣਾ ਬਿਲਕੁਲ। ਯਾਦ ਰੱਖਣਾ ਕਿ ਕੱਚ ਦਾ ਬਰਤਨ ਹੀ ਲੈਣਾ।
ਇਹਨੇ ਕਿੱਦਾਂ ਕਹਿ ਤਾ ਬੁੱਧੂ ਦੇ ਘਰ ਤੇ ਮੈਂ ਰੱਖ ਲਈ ਤੇ ਚੁੱਕ ਲੈਣ ਬੱਚਿਆਂ ਲੈ ਕੇ ਚੜ ਜਾਣ। ਮੈਂ ਕਿਹਾ ਤੇਰੇ ਕੋਲ ਪੈਸੇ ਹੈਗੇ।
ਹੁਣ ਇੱਦਾਂ ਆਪਾਂ ਐਨ ਪਾਣੀ ਕੱਢ ਲੈਣਾ ਬਿਲਕੁਲ।
ਓਏ ਨਹੀਂ, ਮਿਸਤਰੀ ਨੇ ਤੇ ਸਿਰੇ ਚੜਨੀ, ਉਹ ਕਹਿੰਦਾ ਮੈਂ ਚੜਾਂਗੀ।
ਫਿਰ ਅਸੀਂ ਪਾਵਾਂਗੇ ਇਹ ਵਾਲੇ ਕੈਪਸੂਲ ਤਿੰਨ ਤੋਂ ਚਾਰ, ਰਹਿਣ ਦਿਓ, ਚਾਰ ਪਾਉਣੇ ਆਪਾਂ ਬਸ ਗਿਣਤੀ ਦੇ।
ਦਸਵਾਂ ਮਹੀਨਾ ਲੱਗਣਾ ਹੈ।
ਹੂੰ
ਡੈਡੀ ਰੋਟੀ ਖਾਣ ਡਿਆ, ਤੈਨੂੰ ਰੋਟੀ ਖਾ ਲੈਣੀ।
ਇੱਦਾਂ ਆਪਾਂ ਤਿੰਨ ਤੋਂ ਚਾਰ ਪਾ ਲੈਣੇ, ਇਹਦੇ ਵਿੱਚ ਸਕਵੀਜ਼ ਕਰ ਦੇਣੇ ਸਾਰੇ।
ਉਹਨੇ ਤੇਰੇ ਕਹਿ ਦੇ ਦੰਦੀਆਂ ਕੱਢਦਾ
ਤੇ ਚਾਰ ਕੈਪਸੂਲ ਪਾਉਣ ਤੋਂ ਬਾਅਦ ਆਪਾਂ ਪਾਉਂਦੇ ਹਾਂ ਐਲੋਵੇਰਾ ਜੈਲ, ਜੋ ਪਤੰਜਲੀ ਦੀ ਹੈ। ਇਹਦੇ ਵੀ ਆਪਾਂ ਚਾਰ ਸਪੂਨ ਪਾਉਣੇ ਆ। ਇੱਕ, ਦੋ,
ਬੇਸ਼ਰਮੀ ਦਾ।
ਤਿੰਨ,
ਇਹਨੂੰ ਮੈਂ ਕੀ ਕਿਹਾ ਤੂੰ? ਇਹਨੇ ਦੱਸਿਆ ਤੁਹਾਨੂੰ?
ਚਾਰ। ਇਹਨੂੰ ਚੰਗੀ ਤਰ੍ਹਾਂ ਮੈਸ਼ ਕਰ ਲੈਣਾ। ਮੈਸ਼ ਕਰੀ ਜਾਣਾ, ਕਰੀ ਜਾਣਾ,
ਨਹੀਂ ਥਾਣੇ ਨਹੀਂ ਗਿਆ। ਅੱਛਾ। ਉਹ ਯਾਰ ਰੋਈ ਤੇ ਆਈ ਨਹੀਂ ਗਿਆ ਤੂੰ ਆਉਂਦਾ ਤੇ ਲਾਇਆ ਜਾਂ ਨਹੀਂ?
ਚੰਗੀ ਤਰ੍ਹਾਂ ਮੈਸ਼ ਕਰ ਲੈਣਾ, ਬਿਲਕੁਲ ਐਨ ਮਿਕਸ ਹੋ ਚੁੱਕਾ।
ਖੁੱਲੀ ਜਾਵੇ, ਮੈਂ ਉੱਥੋਂ ਆਇਆ। ਅੱਛਾ। ਤੇ ਥਾਣੇ ਨਹੀਂ ਜਾਣੀ ਹਾਂ।
ਇਹ 'ਚ ਹੁਣ ਅਸੀਂ ਪਾਵਾਂਗੇ ਜਿਹੜਾ ਕੋਕੋਨਟ ਆਇਲ ਜੰਮਿਆ ਹੋਇਆ, ਇਹਨੂੰ ਕੱਢ ਇਹਨੂੰ ਪਾਉਂਦੇ ਇਹਦੇ ਵਿੱਚ। ਪੂਰਾ ਪਾ ਤਾ ਆਪਾਂ, ਇਹ ਪਾ ਤਾ। ਪਾ ਲਿਆ, ਥੋੜ੍ਹਾ ਵੱਧ ਗਿਆ, ਇੱਕ ਆਹ ਸ਼ੀਸ਼ੀ ਭਰ ਕੇ ਰੱਖ ਲਈ। ਇਹਨੂੰ ਰੱਖ ਦਿੰਦੇ ਆਪਾਂ ਫਰਿੱਜ 'ਚ। ਕਿੰਨਾ ਵਧੀਆ ਲੱਗਦਾ ਪਿਆ ਕਰੀਮੀ ਕਰੀਮੀ ਜਿਹਾ। ਥੋੜ੍ਹਾ ਮਤਲਬ ਕਿ ਕੋਕੋਨਟ ਪਾਇਆ ਨਾ ਇਹਦੇ ਵਿੱਚ, ਇਸ ਕਰਕੇ ਆਪਾਂ ਥੋੜ੍ਹਾ ਕੁ ਫਰਿੱਜ 'ਚ ਰੱਖਾਂਗੇ। ਰਾਤ ਨੂੰ ਆਪਾਂ ਲਾਵਾਂਗੇ, ਕਿੱਦਾਂ ਯੂਜ਼ ਕਰਨਾ ਉਹ ਵੀ ਤੁਹਾਨੂੰ ਦੱਸਾਂਗੇ। ਬਣੇ ਰਹਿਣਾ ਵੀਡੀਓ ਦੇ ਨਾਲ। ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰਨਾ, ਜੇਕਰ ਚੈਨਲ 'ਤੇ ਨਵੇਂ ਹੋ ਤੇ ਸਬਸਕ੍ਰਾਈਬ ਜ਼ਰੂਰ ਕਰਨਾ।
ਮੂੰਹ ਆਪਾਂ ਬਿਲਕੁਲ ਐਨ ਸਾਫ਼ ਕਰ ਲਿਆ, ਧੋ ਲਿਆ, ਬਿਲਕੁਲ ਐਨ ਸਾਫ਼ ਹੈ, ਸੁਕਾ ਲਿਆ ਇਹਨੂੰ ਮਾੜਾ ਮਾੜਾ ਕੋਟਨ ਦੇ ਕੱਪੜੇ ਨਾਲ। ਹੁਣ ਬਣਾਇਆ ਕਰੀਮ, ਨਾਈਟ ਕਰੀਮ। ਇਹ ਆਪਾਂ ਕਿੱਦਾਂ ਯੂਜ਼ ਕਰਨੀ ਇਹ ਵੀ ਤੁਹਾਨੂੰ ਦੱਸਦੇ ਹਾਂ, ਬਣੇ ਰਹੋ ਵੀਡੀਓ ਦੇ ਨਾਲ। ਸ਼ਾਮ ਰਾਤ ਹੋ ਗਈ, ਸਾਢੇ ਅੱਠ ਹੋ ਗਏ, ਮੈਂ ਲੱਗੀ ਸੀ ਸੌਣ। ਮੈਂ ਕਿਹਾ ਚਲੋ ਆਪਾਂ ਅਪਲਾਈ ਕਰਕੇ ਦੱਸ ਦਿੰਦੇ। ਇੱਕ ਫੇਸ ਤੇ ਇੱਦਾਂ ਲਗਾਵਾਂਗੇ, ਇੱਦਾਂ ਇੱਦਾਂ ਕਰਕੇ ਲਗਾ ਲੈਣੀ ਆਪਾਂ। ਮਤਲਬ ਮੂੰਹ ਧੋ ਨਾ ਤਾਂ ਨਹੀਂ, ਤੂੰ ਮੂੰਹ ਨਹੀਂ ਧੋਤਾ ਇੱਧਰ ਆਪਾਂ, ਮਤਲਬ ਵੀ ਰਾਤ ਮੂੰਹ ਨਹੀਂ ਧੋਣਾ, ਰਾਤ ਸਵੇਰੇ ਧੋਣਾ। ਨਾਰਮਲ ਪਾਣੀ ਨਾਲ ਤੁਸੀਂ ਮੂੰਹ ਧੋ ਸਕਦੇ ਹੋ। ਤਾਂ ਮੈਂ ਲਗਾ ਲਈ ਸਾਰੇ ਫੇਸ ਤੇ ਐਨ, ਮਤਲਬ ਕੋਈ ਰਿੰਕਲ ਵਗੈਰਾ ਨਹੀਂ ਪੈਂਦੇ। ਘਰੇ ਫ੍ਰੀ 'ਚ ਕਰੀਮ ਬਣ ਜਾਂਦੀ, ਇੰਨਾ ਮਤਲਬ ਵੀਹ ਚਾਲੀ ਰੁਪਏ ਲੱਗਦੇ ਆਪਣੇ, ਕੋਈ ਖਾਸ ਨਹੀਂ ਲੱਗਦੇ। ਹੁਣ ਆਪਾਂ ਹੁਣ ਆਪਾਂ ਲਗਾ ਲਈ ਫੇਸ ਤੇ, ਮਸਾਜ ਕਰ ਲੈਣੀ। ਖੀਰਾ ਵੈਸੇ ਵੀ ਠੰਡਾ ਠੰਡਾ ਠੰਡਕ ਬਚਾਉਂਦਾ ਹੈ। ਵਿਟਾਮਿਨ ਏ ਦਾ ਕੈਪਸੂਲ ਵਧੀਆ ਉਹ ਵੀ। ਤੇ ਇੱਦਾਂ ਹੁਣ ਆਪਾਂ ਚਲੋ ਜੀ ਅਪਲਾਈ ਕਰ ਲਈ ਇਹਨੂੰ। ਹੁਣ ਆਪਾਂ ਰਾਤ ਲਗਾ ਕੇ ਸੌਂ ਜਾਣਾ, ਸਵੇਰੇ ਤੁਸੀਂ ਨੋਰਮਲ ਮੂੰਹ ਧੋ ਸਕਦੇ ਐਨ ਗਲੋਇੰਗ ਸਕਿਨ ਵਧੀਆ। ਫਿਰ ਆਪਾਂ ਇੱਕ ਬਣਾਵਾਂਗੇ ਸਨਬਰਨ ਕਰੀਮ, ਜਿਹੜੀ ਸਨਸਕਰੀਨ ਲੋਸ਼ਨ ਆਪਾਂ ਮਾਰਕੀਟ ਤੋਂ ਲੈਂਦੇ ਹਾਂ, ਲੈਕਮੀ ਜਾਂ ਕੋਈ ਵੀ ਪੌਂਡਸ ਦਾ, ਇਹ ਆਪਾਂ ਘਰੇ ਬਣਾਵਾਂਗੇ। ਮੈਂ ਵੀ ਵਰਤਦੀ ਸੀ, ਹੁਣ ਮੈਂ ਇਹ ਵੀ ਆਈਡੀਆ ਮੇਰੇ ਦਿਮਾਗ 'ਚ ਆਇਆ, ਮੈਂ ਵੀ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੀ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਨਾ, ਕਮੈਂਟ ਕਰਨਾ। ਓਕੇ ਜੀ, bye bye, thank you for this watching vlog, bye bye ਜੀ।